ਰੋਜ਼ ਦੀ ਤਰ੍ਹਾਂ ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ ਤੇ ਖਨੌਰੀ ਬਾਰਡਰ ਦੇ ਉੱਤੇ ਸੰਗਤਾਂ ਦੇ ਲਈ ਦੁੱਧ ਦੀ ਸੇਵਾ ਜ਼ਿਲ੍ਹਾ ਬਠਿੰਡਾ ਵੱਲੋਂ ਅੱਜ ਆਈ ਹੈ। ਚਾਰ ਕੁਇੰਟਲ ਦੁੱਧ ਆਇਆ ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ, ਨਾਲ ਇਹ ਧਿਆਨ ਜ਼ਰੂਰ ਰੱਖਿਓ ਕਿ ਕਦੇ ਵਿੱਚ ਦੀ ਸਮਾਂ ਉਹ ਆ ਗਿਆ ਸੀ ਕਿ ਡੇਢ ਕੁਇੰਟਲ ਦੁੱਧ ਨਾਲ ਵੀ ਸਰਨ ਲੱਗਿਆ ਸੀ, ਦੋ ਕੁਇੰਟਲ ਨਾਲ ਵੀ ਸਰਨ ਲੱਗਿਆ ਸੀ, ਲੇਕਿਨ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਸਰਕਾਰ ਐਕਟਿਵ ਹੋਈ ਹੈ, ਜਿਵੇਂ ਜਿਵੇਂ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬੈਰੀਕੇਡ ਖੋਲੋ ਤੇ ਆਪਣੇ ਪ੍ਰਤੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਕਿਸਾਨਾਂ ਨੂੰ ਇੱਥੋਂ ਉਠਾ ਕੇ ਰੋਡ ਖਾਲੀ ਕਰਵਾਓ, ਉਵੇਂ ਉਵੇਂ ਇੱਥੇ ਸੰਗਤਾਂ ਦੀ ਆਮਦ ਵਧੀ ਹੈ, ਸੰਗਤਾਂ ਦੀ ਗਿਣਤੀ ਵਧੀ ਹੈ, ਸੰਗਤਾਂ ਨੇ ਆ ਕੇ ਮੋਰਚਾ ਸਾਂਭਣਾ ਸ਼ੁਰੂ ਕੀਤਾ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਫੇਰ ਆ ਕੇ ਮੋਰਚੇ ਨੂੰ ਸਾਂਭਣਾ ਸ਼ੁਰੂ ਕੀਤਾ। ਔਰ ਇਹ ਆਪਣੇ ਆਪ 'ਚ ਗਵਾਹੀ ਦਿੰਦੀ ਹੈ ਗੱਲ ਕਿ ਜਿੱਥੇ ਦੋ ਜਾਂ ਢਾਈ ਕੁਇੰਟਲ ਦੁੱਧ ਨਾਲ ਸਰਦਾ ਸੀ, ਉੱਥੇ ਅੱਜ ਬਠਿੰਡਾ ਬਲਾਕ ਵੱਲੋਂ ਇੱਥੇ ਚਾਰ ਕੁਇੰਟਲ ਦੁੱਧ ਦੀ ਸੇਵਾ ਆਈ ਹੈ।
ਬਠਿੰਡਾ ਬਲਾਕ ਚਾਰ
ਸੋ ਇਹ ਆਪ ਸਾਰੇ ਜਿਹੜੇ ਸਾਡੇ ਜ਼ਿਲ੍ਹੇ ਨੇ, ਜਿੰਨੇ ਸਾਡੇ ਬਲਾਕ ਨੇ, ਉਹ ਇਸ ਗੱਲ ਨੂੰ ਨੋਟ ਵੀ ਕਰਿਓ ਕਿ ਗਿਣਤੀ ਵੱਧ ਰਹੀ ਹੈ ਦੁੱਧ ਦੀ ਪ੍ਰੋਡਕਸ਼ਨ। ਹੁਣ ਉਹ ਗੱਲ ਨਹੀਂ ਰਹੀ, ਗਰਮੀ ਘਟ ਗਈ ਹੈ, ਉਹ ਵੀ ਨਾਲ ਦੀ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਵੱਧ ਰਹੀ ਹੈ। ਸੋ ਸਾਰੇ ਜਾਣੇ ਇੱਥੇ ਜ਼ਰੂਰਤ ਮੁਤਾਬਕ ਹਰੇਕ ਬਲਾਕ ਦੁੱਧ ਭੇਜੋ। ਇਹ ਮੋਰਚਾ ਬਹੁਤ ਚੜ੍ਹਦੀ ਕਲਾ ਚ ਆ ਦੋਸਤੋ, ਇਸ ਮੋਰਚੇ ਨੂੰ ਜਿੱਤ ਦੇ ਨੇੜੇ ਲੈ ਚੱਲੇ ਹਾਂ। ਇਸ ਲਈ ਆਪ ਸਭ ਨੂੰ ਬੇਨਤੀ ਆ ਕਿ ਘਰ ਘਰ ਤੋਂ ਦੁੱਧ ਇਕੱਠਾ ਕਰਕੇ ਇਸ ਮੋਰਚੇ ਦੇ ਨਾਲ ਸੰਗਤ ਨੂੰ ਜੋੜ ਕੇ ਰੱਖੋ ਤੇ ਸੰਗਤ ਨੂੰ ਲੈ ਕੇ ਇਸ ਮੋਰਚੇ ਦੇ ਵਿੱਚ ਗਿਣਤੀ ਨੂੰ ਵਧਾਉਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਰੋਜ਼ ਦੀ ਤਰ੍ਹਾਂ ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ ਤੇ ਖਨੌਰੀ ਬਾਰਡਰ ਦੇ ਉੱਤੇ ਸੰਗਤਾਂ ਦੇ ਲਈ ਦੁੱਧ ਦੀ ਸੇਵਾ ਜ਼ਿਲ੍ਹਾ ਬਠਿੰਡਾ ਵੱਲੋਂ ਅੱਜ ਆਈ ਹੈ। ਚਾਰ ਕੁਇੰਟਲ ਦੁੱਧ ਆਇਆ ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ, ਨਾਲ ਇਹ ਧਿਆਨ ਜ਼ਰੂਰ ਰੱਖਿਓ ਕਿ ਕਦੇ ਵਿੱਚ ਦੀ ਸਮਾਂ ਉਹ ਆ ਗਿਆ ਸੀ ਕਿ ਡੇਢ ਕੁਇੰਟਲ ਦੁੱਧ ਨਾਲ ਵੀ ਸਰਨ ਲੱਗਿਆ ਸੀ, ਦੋ ਕੁਇੰਟਲ ਨਾਲ ਵੀ ਸਰਨ ਲੱਗਿਆ ਸੀ, ਲੇਕਿਨ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਸਰਕਾਰ ਐਕਟਿਵ ਹੋਈ ਹੈ, ਜਿਵੇਂ ਜਿਵੇਂ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬੈਰੀਕੇਡ ਖੋਲੋ ਤੇ ਆਪਣੇ ਪ੍ਰਤੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਕਿਸਾਨਾਂ ਨੂੰ ਇੱਥੋਂ ਉਠਾ ਕੇ ਰੋਡ ਖਾਲੀ ਕਰਵਾਓ, ਉਵੇਂ ਉਵੇਂ ਇੱਥੇ ਸੰਗਤਾਂ ਦੀ ਆਮਦ ਵਧੀ ਹੈ, ਸੰਗਤਾਂ ਦੀ ਗਿਣਤੀ ਵਧੀ ਹੈ, ਸੰਗਤਾਂ ਨੇ ਆ ਕੇ ਮੋਰਚਾ ਸਾਂਭਣਾ ਸ਼ੁਰੂ ਕੀਤਾ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਫੇਰ ਆ ਕੇ ਮੋਰਚੇ ਨੂੰ ਸਾਂਭਣਾ ਸ਼ੁਰੂ ਕੀਤਾ। ਔਰ ਇਹ ਆਪਣੇ ਆਪ 'ਚ ਗਵਾਹੀ ਦਿੰਦੀ ਹੈ ਗੱਲ ਕਿ ਜਿੱਥੇ ਦੋ ਜਾਂ ਢਾਈ ਕੁਇੰਟਲ ਦੁੱਧ ਨਾਲ ਸਰਦਾ ਸੀ, ਉੱਥੇ ਅੱਜ ਬਠਿੰਡਾ ਬਲਾਕ ਵੱਲੋਂ ਇੱਥੇ ਚਾਰ ਕੁਇੰਟਲ ਦੁੱਧ ਦੀ ਸੇਵਾ ਆਈ ਹੈ।
ਬਠਿੰਡਾ ਬਲਾਕ
ਸੋ ਇਹ ਆਪ ਸਾਰੇ ਜਿਹੜੇ ਸਾਡੇ ਜ਼ਿਲ੍ਹੇ ਨੇ, ਜਿੰਨੇ ਸਾਡੇ ਬਲਾਕ ਨੇ, ਉਹ ਇਸ ਗੱਲ ਨੂੰ ਨੋਟ ਵੀ ਕਰਿਓ ਕਿ ਗਿਣਤੀ ਵੱਧ ਰਹੀ ਹੈ। ਦੁੱਧ ਦੀ ਪ੍ਰੋਡਕਸ਼ਨ ਹੁਣ ਉਹ ਗੱਲ ਨਹੀਂ ਰਹੀ, ਗਰਮੀ ਘਟ ਗਈ ਹੈ, ਉਹ ਵੀ ਨਾਲ ਦੀ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਵੱਧ ਰਹੀ ਹੈ। ਸੋ ਸਾਰੇ ਜਾਣੇ ਇੱਥੇ ਜ਼ਰੂਰਤ ਮੁਤਾਬਕ ਹਰੇਕ ਬਲਾਕ ਦੁੱਧ ਭੇਜੋ। ਇਹ ਮੋਰਚਾ ਬਹੁਤ ਚੜ੍ਹਦੀ ਕਲਾ ਚ ਆ ਦੋਸਤੋ, ਇਸ ਮੋਰਚੇ ਨੂੰ ਜਿੱਤ ਦੇ ਨੇੜੇ ਲੈ ਚੱਲੇ ਹਾਂ। ਇਸ ਲਈ ਆਪ ਸਭ ਨੂੰ ਬੇਨਤੀ ਆ ਕਿ ਘਰ ਘਰ ਤੋਂ ਦੁੱਧ ਇਕੱਠਾ ਕਰਕੇ ਇਸ ਮੋਰਚੇ ਦੇ ਨਾਲ ਸੰਗਤ ਨੂੰ ਜੋੜ ਕੇ ਰੱਖੋ ਤੇ ਸੰਗਤ ਨੂੰ ਲੈ ਕੇ ਇਸ ਮੋਰਚੇ ਦੇ ਵਿੱਚ ਗਿਣਤੀ ਨੂੰ ਵਧਾਉਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ।